ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹਨੂੰ ਸਕਿੱਪ ਬਿਲਕੁਲ ਨਾ ਕਰਿਓ। ਅਗਰ ਜੇ ਤੁਸੀਂ amritpal singh ji ਨੂੰ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰੋ, ਸਕਿੱਪ ਨਾ ਕਰਿਓ। ਤੇ ਬੀਤੇ ਦਿਨ ਹੀ ਤੁਹਾਨੂੰ ਪਤਾ ਹੋਵੇਗਾ ਕਿ ਇੱਕ amritpal singh ji ਦੀ ਇੱਕ ਆਡੀਓ viral ਹੋਈ ਸੀ dibrugarh ਜੇਲ੍ਹ ਦੇ ਅੰਦਰ, ਜੋ ਕਿ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਸੀਗੇ ਕਿ ਸਾਡੇ ਨਾਲ ਇਹ ਕੀ ਕੁਛ ਕਾਰਾ ਕਰਨ ਦੇ ਆ ਜੇਲ੍ਹ ਦੇ ਅੰਦਰ। ਜੇਲ੍ਹ ਦੇ ਅੰਦਰ ਬਹੁਤ ਧੱਕਾ ਕਰਨ ਦੇ, ਇਹਨਾਂ ਉੱਤੇ ਝੂਠੇ ਐਲੀਗੇਸ਼ਨ ਲਗਾਏ ਜਾ ਰਹੇ ਆ, ਜੋ ਕਿ ਨਾ ਮਰਦਾਂ ਵਾਲੀ ਗੱਲਾਂ ਕਰਨ ਦੇ ਆ, ਠੀਕ ਆ। ਤੇ ਇਹ ਕਹਿੰਦੇ ਕਿ ਹਾਂ ਵੀ ਸਾਨੂੰ ਪੰਜਾਬ ਲੈ ਕੇ ਜਾਇਆ ਜਾਵੇ। ਇਹਨਾਂ ਦੀ ਇਹ ਮੰਗ ਆ amritpal singh ji ਦੀ ਕਿ ਸਾਨੂੰ ਪੰਜਾਬ ਲੈ ਕੇ ਜਾਇਆ ਜਾਵੇ। ਜੇ ਤੁਸੀਂ ਇੰਨੇ ਸਾਡੇ ਤੋਂ ਮੱਚਦੇ ਆ ਤਾਂ ਫਿਰ ਸਾਨੂੰ ਉੱਥੇ ਲਿਆ ਕੇ ਗੋਲੀ ਮਾਰ ਦਿਓ, ਬਟ ਅਸੀਂ ਮਰਨਾ ਇੱਥੇ ਪਸੰਦ ਕਰਦੇ ਹਾਂ ਆਪਣੇ ਪੰਜਾਬ ਦੇ ਵਿੱਚ, ਨਾ ਕਿ ਉੱਥੇ। ਤੇ ਉਹਨਾਂ ਨੇ ਭੁੱਖ ਹੜਤਾਲ ਵੀ ਕੀਤੀ, ਜਿਨ੍ਹਾਂ ਆਪਣੇ ਖਾਲਸਾ ਭਰਾ ਸੀ ਉਹਨਾਂ ਦੇ ਨਾਲ ਜੁੜੇ। ਕਈਆਂ ਦੀ ਤਬੀਅਤ ਉੱਥੇ ਖਰਾਬ ਹੋਈ, ਵਿਗੜੀ, ਤੇ ਉਹ ਚੀਜ਼ ਕਰਕੇ ਇਹਨਾਂ ਨੇ 10 ਤੋਂ 15 ਦਿਨ ਹੋ ਗਏ ਇਹਨਾਂ ਨੂੰ ਭੁੱਖ ਹੜਤਾਲ ਦੇ ਵਿੱਚ amritpal singh ji ਬੈਠੇ ਹੋਏ। ਤੇ ਇਹਨਾਂ ਦੀ ਮਾਤਾ ਜੀ ਵੀ ਹੁਣ ਭੁੱਖ ਹੜਤਾਲ ਦੇ ਵਿੱਚ ਕਹਿੰਦੇ ਹੁਣ ਅਸੀਂ ਪੂਰਾ ਸਾਥ ਦੇਵਾਂਗੇ, ਅਸੀਂ ਵੀ ਕਹਿੰਦੇ ਹੁਣ ਭੁੱਖ ਹੜਤਾਲ ਕਰਾਂਗੇ, ਜੋ ਕਿ ਬਹੁਤ ਧੱਕਾ ਪਰਿਵਾਰ ਦੇ ਨਾਲ। ਆਪਾਂ ਨੂੰ ਸਪੋਰਟ ਕਰਨੀ ਚਾਹੀਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ। ਤੇ ਹੁਣ ਮੈਂ ਵੀਡੀਓ ਉਹਨਾਂ ਦੀ ਦਿਖਾ ਰਿਹਾ ਮਾਤਾ ਜੀ ਦੀ ਕਿ ਉਹਨਾਂ ਦੇ ਕੀ ਬਿਆਨ ਆ। ਉਹ ਕਹਿੰਦੇ ਸਾਡੇ ਬੱਚੇ ਸਾਡੇ ਇੱਥੇ ਪੰਜਾਬ 'ਚ ਆ ਜਾਣ, ਨਹੀਂ ਤਾਂ ਅਸੀਂ ਵੀ ਕਹਿੰਦੇ ਭੁੱਖ ਹੜਤਾਲ 'ਤੇ ਅਸੀਂ ਬੈਠੇ ਹਾਂ, ਫਿਰ ਕੋਈ ਗੱਲ ਨਹੀਂ, ਜੇ ਮਰਦੇ ਹਾਂ ਤਾਂ ਫਿਰ ਮਰ ਜਾਵਾਂਗੇ, ਸਾਨੂੰ ਕਹਿੰਦੇ ਮਰਨ ਦਾ ਕੋਈ ਡਰ ਨਹੀਂ। ਤਾਂ ਮੈਂ ਇਹ ਚੀਜ਼ ਕਹਿੰਦਾ ਕਿ ਇਹ ਵੱਧ ਤੋਂ ਵੱਧ ਤੁਸੀਂ ਵੀਡੀਓ ਸ਼ੇਅਰ ਕਰੋ। ਤਾਂ ਵੀਡੀਓ ਨੂੰ ਦੇਖ ਲਓ ਉਹਨਾਂ ਦੇ ਮੰਮੀ ਦੇ ਕੀ ਬਿਆਨ ਸੀ।
ਹੜਤਾਲ ਤੇ ਬੈਠੇ ਆ, ਉਹਨਾਂ ਵਿੱਚ ਕੁਛ ਜ਼ਿਆਦਾ ਜਿਹੜੇ ਤਿੰਨ ਚਾਰ ਸਿੰਘ ਉਹ ਜ਼ਿਆਦਾ ਸੀਰੀਅਸ ਵਾ। ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ, ਅਸੀਂ ਵੀ ਇੱਥੇ ਭੁੱਖ ਹੜਤਾਲ ਤੇ ਬਵਾਂਗੇ। ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਦੇ, ਓਨਾ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ, ਨਾ ਅਸੀਂ ਛਕਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆਂ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ, ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਹਾਂ। ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਤੇ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ। ਤੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ, 10 ਬੰਦੇ ਉੱਥੇ, 40 ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਹੁਣ ਸਾਰਾ ਪਰਿਵਾਰ ਬਹਿਣ ਲੱਗੇ, ਸਾਰੇ NSA ਵਾਲਿਆਂ ਦੇ ਪਰਿਵਾਰ। ਫਿਰ ਜਦੋਂ ਸਾਡੇ ਬੱਚੇ ਇੱਥੇ ਆਉਣਗੇ ਪੰਜਾਬ 'ਚ, ਜੇਲ੍ਹ 'ਚੋਂ ਰੋਟੀ ਖਾਣਗੇ, ਫਿਰ ਅਸੀਂ ਖਾਵਾਂਗੇ। ਸਾਡਾ ਇਹ ਆਖਰੀ ਫੈਸਲਾ ਵਾ ਬਸ। ਸਾਰੀ ਸੰਗਤ ਨੂੰ ਹੀ ਪਤਾ ਆ ਕਿ ਭਾਈ ਸਾਹਿਬ ਹੁਣਾਂ ਨੇ 7 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ। ਉਹਨਾਂ ਵਿੱਚ ਕੁਛ ਜ਼ਿਆਦਾ ਜਿਹੜੇ ਤਿੰਨ ਚਾਰ ਸਿੰਘ ਉਹ ਜ਼ਿਆਦਾ ਸੀਰੀਅਸ ਵਾ। ਤੇ ਅਸੀਂ ਪਰਸੋਂ ਇਸ ਵਿਸ਼ੇ ਤੇ DC ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਸਾਡਾ ਮੰਗ ਪੱਤਰ ਇਗਨੋਰ ਕਰ ਦਿੱਤਾ, ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ। ਜੇ ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ, ਅਸੀਂ ਵੀ ਇੱਥੇ ਭੁੱਖ ਹੜਤਾਲ ਤੇ ਬਵਾਂਗੇ। ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਦੇ, ਓਨਾ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ, ਨਾ ਅਸੀਂ ਛਕਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆਂ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ, ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਹਾਂ। ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਤੇ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ। ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਡਿਆ ਵਾ ਵੀ ਇਹ ਬੈਠੇ ਆ, ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ 7 ਦਿਨ ਦਾ?
7 ਦਿਨ ਦਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ ਵੀ ਉਹਨੇ ਇੰਨਾ ਇਗਨੋਰ ਕੀਤਾ ਸੀ ਵੀ ਇੱਕ ਬੰਦਾ ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚਲਾਉਣ ਡਏ ਪ੍ਰਸ਼ਾਸਨ ਵਾਲੇ। ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਦੁਖੀ ਆ। ਉੱਥੇ 30 ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ, 10 ਬੰਦੇ ਉੱਥੇ, 40 40 ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਹੁਣ ਸਾਰਾ ਪਰਿਵਾਰ ਬਹਿਣ ਲੱਗੇ, ਸਾਰੇ NSA ਵਾਲਿਆਂ ਦੇ ਪਰਿਵਾਰ। ਫਿਰ ਜਦੋਂ ਸਾਡੇ ਬੱਚੇ ਇੱਥੇ ਆਉਣਗੇ ਪੰਜਾਬ 'ਚ, ਜੇਲ੍ਹ 'ਚੋਂ ਰੋਟੀ ਖਾਣਗੇ, ਫਿਰ ਅਸੀਂ ਖਾਵਾਂਗੇ। ਸਾਡਾ ਇਹ ਆਖਰੀ ਫੈਸਲਾ ਵਾ ਬਸ।
ਭੈਣ ਜੀ, ਕਿੱਥੇ ਭੁੱਖ ਹੜਤਾਲ?
ਇੱਥੇ ਅਸੀਂ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬਹਿ ਜਾਣਾ, ਜਿੱਥੇ ਵੀ ਸਾਨੂੰ ਜਗ੍ਹਾ ਮਿਲੀ। ਹੋ ਸਕਦਾ ਅਸੀਂ ਸੜਕਾਂ ਹੀ ਰੋਕੀਏ ਜੋ। ਅਜੇ ਨਹੀਂ ਸਾਡੀ ਕੋਈ ਗੱਲਬਾਤ ਹੋਈ। ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ। ਪਰਸੋਂ ਅਸੀਂ ਉਹਨੂੰ ਮੰਗ ਪੱਤਰ ਦਿੱਤਾ, ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ? ਸਰਕਾਰ ਤੇ ਵਿਸ਼ਵਾਸ ਅਸੀਂ ਤਾਂ ਕਰੀਏ ਨਾ, ਜੇ ਨੂੰਹ 'ਚ ਇੰਨਾ ਕੁਛ ਹੋਇਆ ਤੇ ਉਹਨਾਂ ਤੇ NSA ਨਹੀਂ ਲੱਗੀ। ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਇਹ ਜਿੱਥੇ ਆ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ, ਨੂੰਹ 'ਚ ਇੰਨਾ ਕੁਛ ਹੋਇਆ ਸੀ ਤੇ ਉਹ ਵੀ ਗਲਤ ਸੀ, ਤੇ ਉੱਥੋਂ ਦੇ ਬੰਦਿਆਂ ਨੂੰ 8 ਦਿਨ ਹੀ ਜ਼ਮਾਨਤ ਮਿਲ ਗਈ ਤੇ ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣੇ ਆ।
ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ?
ਉਮੀਦ ਹੀ ਨਹੀਂ, ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ। ਇਹ ਤੇ ਭਗਵੰਤ ਮਾਨ ਵੀ ਸੋਚੇ ਵੀ ਮੈਂ ਵੀ ਕਿਸੇ ਮਾਂ ਦਾ ਪੁੱਤ ਵਾਂ, ਜਿਹੜੀ ਮਾਂ ਦੇ ਪੁੱਤ 7-7 ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ 'ਚ ਮਰਨ ਜਨਮ ਦੀ ਲੜਾਈ ਲੜਦੇ, ਉਹ ਮਾਵਾਂ ਕਿੱਦਾਂ ਜੀਣਗੀਆਂ?
ਜਿਹੜੀ ਆਡੀਓ ਰਿਲੀਜ਼ ਹੋਈ ਹੈ, ਇਹਨੂੰ ਕੀ ਦੇਖਦੇ ਹੋ ਕਿ ਇਹ ਸਰਕਾਰ ਕੀ ਚਾਹਦੀ ਹੈ ਇਸ ਤੇ?
ਕਿਹੜੀ ਆਡੀਓ?
ਜਿਹੜੀ ਆਡੀਓ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਆ ਰਹੀ ਹੈ, ਉਹਨੂੰ
ਉਹ ਤੇ ਹੁਣ ਸਰਕਾਰ ਵੇਖੇ ਵੀ ਕਿਸੇ ਵੀ ਸਿੰਘ ਦਾ ਨੁਕਸਾਨ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ, ਕਿਉਂਕਿ ਉੱਥੇ ਬਸੰਤ ਇੰਨਾ ਸੀਰੀਅਸ ਆ ਕਿ ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ, ਉਹਨਾਂ ਵੀ ਕਿਹਾ ਵੀ ਕਿਸੇ ਵੇਲੇ ਵੀ ਇਹਨੂੰ ਕੁਛ ਹੋ ਸਕਦਾ, ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਵੀ ਮੇਰੇ ਮੂੰਹ 'ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਮ ਦੀ ਧਰਤੀ ਦਾ।